ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਸਾਡੀ ਟੀਮ ਪਹੁੰਚੀ ਹੈ ਪਿੰਡ ਮਾਣੂਕਾ ਤੇਈ ਐਮ ਜੇ ਡੀ ਵਿੱਚ ਤੇ ਇੱਥੇ ਤੁਹਾਨੂੰ ਕਰਾਵਾਂਗੇ ਪਿੰਡ ਦੀ ਸੈਰ ਤੇ ਦੱਸਾਂਗੇ ਪਿੰਡ ਦਾ ਪਿਛੋਕੜ। ਦੋਸਤੋ, ਪਿੰਡ ਮਾਣੂਕਾ ਤਹਿਸੀਲ ਤੇ ਜ਼ਿਲ੍ਹਾ ਹਨੂਮਾਨਗੜ੍ਹ ਦਾ ਬਹੁਤ ਖੂਬਸੂਰਤ ਤੇ ਵੱਡਾ ਪਿੰਡ ਹੈ। ਮਾਣੂਕਾ ਪਿੰਡ ਦੇ ਲੋਕ ਬੜੇ ਮਿਲਣਸਾਰ ਤੇ ਮਿਹਨਤੀ ਹਨ। ਪਿੰਡ ਮਾਣੂਕਾ ਹਨੂਮਾਨਗੜ੍ਹ ਤੋਂ ਅਠਾਈ ਕਿਲੋਮੀਟਰ, ਸਾਦੁਲ ਸ਼ਹਿਰ ਮਟੀਲੀ ਤੋਂ ਉਨੱਤੀ ਕਿਲੋਮੀਟਰ ਅਤੇ ਸ਼੍ਰੀ ਗੰਗਾਨਗਰ ਤੋਂ ਪੰਤਾਲੀ ਕਿਲੋਮੀਟਰ ਦੀ ਦੂਰੀ ਤੇ ਹੈ। ਇਹ ਪਿੰਡ ਮਟੀਲੀ ਹਨੂਮਾਨਗੜ੍ਹ ਮੁੱਖ ਰੋਡ ਤੋਂ ਛੇ ਕਿਲੋਮੀਟਰ ਦੀ ਦੂਰੀ ਤੇ ਹੈ। ਇਸ ਪਿੰਡ ਦੇ ਆਸੇ-ਪਾਸੇ ਪਿੰਡ ਧੌਲੀਪਾਲ, ਕਾਲਵਾਸੀਆਂ, ਹਿਰਨਾਵਾਲੀ ਅਤੇ ਛਾਪਿਆਂ ਵਾਲੀ ਪਿੰਡ ਹੈ। ਇਸ ਪਿੰਡ ਦੀ ਮੋੜੀ ਸੰਮਤ ਉੱਨੀ ਸੌ ਚੌਵੀ ਵਿੱਚ ਗੱਡੀ ਗਈ। ਡੱਬ ਵਾਲੀ ਸੰਗਰੀਆ ਰੋਡ ਤੇ ਪੈਂਦੇ ਪਿੰਡ ਸ਼ੇਰਗੜ੍ਹ ਤੋਂ ਡੁੱਡੀ ਪਰਿਵਾਰ ਇੱਥੇ ਆਏ ਅਤੇ ਜ਼ਿਲ੍ਹਾ ਮੋਗਾ ਦੇ ਪਿੰਡ ਮਾਣੂਕਾ ਤੋਂ ਗਿੱਲ ਪਿੰਡ ਤੋਂ ਥੋੜ੍ਹੀ ਪਿੱਛੇ ਪੈਂਦੀ ਇੱਕ ਛੱਪੜੀ ਦੇ ਨੇੜੇ ਆ ਕੇ ਬੈਠ ਗਏ। ਡੁੱਡੀ ਪਰਿਵਾਰਾਂ ਨੇ ਗਿੱਲਾਂ ਨੂੰ ਕਿਹਾ ਕਿ ਤੁਸੀਂ ਵੀ ਇੱਥੇ ਆ ਜਾਓ ਤੇ ਇੱਕ ਜਗ੍ਹਾ ਪਿੰਡ ਵਸਾ ਲੈਨੇ ਹਾਂ। ਤਾਂ ਗਿੱਲਾਂ ਨੇ ਕਿਹਾ ਕਿ ਪਿੰਡ ਦਾ ਨਾਮ ਅਸੀਂ ਆਪਣੇ ਪਿਛਲੇ ਪਿੰਡ ਦੇ ਨਾਮ ਤੇ ਰੱਖਾਂਗੇ। ਤਾਂ ਡੁੱਡੀ ਪਰਿਵਾਰਾਂ ਨੇ ਆਪਣੀ ਸਹਿਮਤੀ ਦੇ ਦਿੱਤੀ ਤੇ ਫਿਰ ਮਾਣੂਕਾ ਦੇ ਗਿੱਲ ਵੀ ਇੱਥੇ ਆ ਗਏ ਤੇ ਪਿੰਡ ਦਾ ਨਾਮ ਆਪਣੇ ਪਿਛਲੇ ਪਿੰਡ ਦੇ ਨਾਮ ਤੇ ਮਾਣੂਕਾ ਰੱਖ ਲਿਆ। ਇਹ ਕਾਫੀ ਵੱਡਾ ਪਿੰਡ ਹੈ ਤੇ ਪਿੰਡ ਦੀ ਤਕਰੀਬਨ ਅਠਾਰਾਂ ਕੁ ਸੌ ਵੋਟ ਹੈ ਤੇ ਸਾਢੇ ਸੱਤ ਹਜ਼ਾਰ ਵੀਘਾ ਪਿੰਡ ਦਾ ਵਾਹੀਯੋਗ ਰਕਬਾ ਹੈ ਅਤੇ ਇੱਕ ਸੌ ਅੱਸੀ ਵੀਘਾ ਵਿੱਚ ਪਿੰਡ ਦੀ ਆਬਾਦੀ ਹੈ। ਤੇਈ ਐਮ ਜੇ ਡੀ ਤੇ ਐਮ ਐਮ ਕੇ ਮਾਈਨਰ ਵਿੱਚੋਂ ਨਿਕਲਦੇ ਮੋਗਿਆਂ ਨਾਲ ਫਸਲਾਂ ਦੀ ਸਿੰਚਾਈ ਹੁੰਦੀ ਹੈ। ਇੱਥੇ ਮੁੱਖ ਸਰ੍ਹੋਂ, ਕਣਕ, ਗੁਆਰਾ, ਮੂੰਗੀ, ਮੋਠ, ਨਰਮਾ, ਕਪਾਹ ਆਦਿ ਫਸਲਾਂ ਹੁੰਦੀਆਂ ਹਨ। ਇਸ ਤੋਂ ਇਲਾਵਾ ਇਸ ਏਰੀਏ ਦੀ ਟਿੰਡੀ ਦੀ ਫਸਲ ਬਾਹਰਲੇ ਮੁਲਕਾਂ ਤੱਕ ਵੀ ਜਾਂਦੀ ਹੈ। ਸ਼ੁਰੂ ਸ਼ੁਰੂ ਵਿੱਚ ਲੋਕ ਇੱਥੇ ਊਠਾਂ ਦੇ ਨਾਲ ਵੀ ਖੇਤੀ ਕਰਦੇ ਸਨ ਅਤੇ ਉੱਨੀ ਸੌ ਤਰੇਹਠ ਵਿੱਚ ਸਰਦਾਰ ਹਰਦੇਵ ਸਿੰਘ ਨੇ ਪਹਿਲਾ ਟਰੈਕਟਰ ਪਿੰਡ ਵਿੱਚ ਲਿਆਂਦਾ ਸੀ। ਇੱਥੇ ਮਾਣੂਕਾ ਅਤੇ ਸ਼ੇਰਗੜ੍ਹ ਤੋਂ ਇਲਾਵਾ ਦਿਉਣ ਖੇੜਾ, ਮਲੂਕਪੁਰਾ, ਜਿਸ ਨੂੰ ਮਲੂਕ ਖੇੜਾ ਵੀ ਕਿਹਾ ਜਾਂਦਾ ਹੈ, ਲਾਲਬਾਈ, ਖੱਚੜਾਂ, ਗਿੱਦੜਵਾਹਾ, ਹਿਰਨਾਵਾਲੀ, ਕਾਲਾ ਟਿੱਬਾ, ਜੌੜਕੀਆਂ, ਮਟੀਲੀ, ਪਤਲੀ ਅਤੇ ਬਹਾਵਾਲਾ ਤੋਂ ਵੀ ਲੋਕ ਆ ਕੇ ਵਸੇ ਹਨ ਅਤੇ ਇਸ ਪਿੰਡ ਦੀ ਤਰੱਕੀ ਦੇ ਵਿੱਚ ਸਭ ਨੇ ਆਪਣਾ ਯੋਗਦਾਨ ਦਿੱਤਾ ਹੈ। ਗੱਲ ਕਰੀਏ ਤਾਂ ਮਾਣੂਕਾ ਵਿੱਚ ਗਿੱਲ, ਮਾਨ, ਸਿੱਧੂ, ਸੰਧੂ, ਢੁੱਡੀ, ਮੇਘਵਾਲ, ਨਾਈਕ, ਲੂਖਾ, ਜਹਾਜੜਾ, ਸਹਾਰਨ, ਨਾਥ, ਨਾਈ, ਮਜਬੀ ਸਿੱਖ, ਬੋਪਾ, ਰਾਮਗੜੀਆ, ਬੌਰੀਆ ਬਰਾਦਰੀ ਅਤੇ ਥੋਰੀ ਪਰਿਵਾਰ ਵਸਦੇ ਹਨ ਅਤੇ ਸਾਰੇ ਧਰਮਾਂ ਦੇ ਲੋਕ ਆਪਸ ਦੇ ਵਿੱਚ ਬਹੁਤ ਪ੍ਰੇਮ ਪਿਆਰ ਨਾਲ ਰਹਿੰਦੇ ਹਨ। ਪਿੰਡ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਦੇ ਲਈ ਉੱਨੀ ਸੌ ਸਤਵੰਜਾ ਦੇ ਵਿੱਚ ਸਰਕਾਰੀ ਸਕੂਲ ਸ਼ੁਰੂ ਹੋਇਆ ਅਤੇ ਹੁਣ ਮੌਜੂਦਾ ਪਲੱਸ ਟੂ ਤੱਕ ਦਾ ਸਰਕਾਰੀ ਸਕੂਲ ਹੈ। ਇਸ ਤੋਂ ਇਲਾਵਾ ਆਂਗਣਵਾੜੀ ਸੈਂਟਰ, ਸਰਕਾਰੀ ਹਸਪਤਾਲ, ਪਸ਼ੂ ਹਸਪਤਾਲ, ਪੰਚਾਇਤ ਘਰ, ਸੁਸਾਇਟੀ ਆਦਿ ਸਾਰੇ ਅਦਾਰੇ ਹਨ। ਇਸ ਪਿੰਡ ਨੂੰ ਧੌਲੀਪਾਲ ਦਾ ਰੇਲਵੇ ਸਟੇਸ਼ਨ ਲੱਗਦਾ ਹੈ, ਜੋ ਤਕਰੀਬਨ ਇੱਥੋਂ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਹੈ। ਧਾਰਮਿਕ ਪੱਖੋਂ ਪਿੰਡ ਦੇ ਵਿੱਚ ਤਿੰਨ ਮੰਦਰ, ਇੱਕ ਠਾਕੁਰ ਜੀ ਦਾ ਮੰਦਰ ਤੇ ਦੋ ਬਾਬਾ ਰਾਮਦੇਵ ਜੀ ਦੇ ਮੰਦਰ ਹਨ। ਇਸ ਤੋਂ ਇਲਾਵਾ ਸੰਧੂਆਂ ਦੇ ਬਾਬਾ ਕਾਲਾ ਮਾਰ ਜੀ ਦੀ ਜਗ੍ਹਾ ਵੀ ਪਿੰਡ ਵਿੱਚ ਬਣੀ ਹੋਈ ਹੈ ਅਤੇ ਬਹੁਤ ਸੋਹਣਾ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਜਿੱਥੇ ਲੋਕ ਰੱਬ ਦਾ ਨਾਮ ਜਪਦੇ ਹਨ। ਸਰਦਾਰ ਬੂੜ ਸਿੰਘ ਔਲਖ ਨਥਾਣਾ ਵਾਲਿਆਂ ਨੇ ਗੁਰਦੁਆਰਾ ਸਾਹਿਬ ਅਤੇ ਸਕੂਲ ਨੂੰ ਇਕੱਤੀ ਵਿੱਘੇ ਜ਼ਮੀਨ ਦਾਨ ਕੀਤੀ ਹੋਈ ਹੈ। ਪਿੰਡ ਦੇ ਬਾਹਰਲੇ ਪਾਸੇ ਸਾਫ਼ ਸੁਥਰੇ ਪਾਣੀ ਲਈ ਵਾਟਰ ਵਰਕਸ ਹੈ। ਇਸ ਤੋਂ ਇਲਾਵਾ ਇੱਕ ਪੁਰਾਣਾ ਛੱਪੜ ਹੈ, ਜੋ ਕਾਫੀ ਵੱਡਾ ਤੇ ਪੁਰਾਤਨ ਦੱਸਿਆ ਜਾਂਦਾ ਹੈ। ਸ਼ੁਰੂਆਤੀ ਸਮੇਂ ਦੇ ਵਿੱਚ ਬਣਿਆ ਖੂਹ ਪਿੰਡ ਵਾਸੀਆਂ ਨੇ ਅੱਜ ਤੱਕ ਵੀ ਨਿਸ਼ਾਨੀ ਦੇ ਵਜੋਂ ਸੰਭਾਲਿਆ ਹੋਇਆ ਹੈ। ਖੁੱਲੀਆਂ ਅਤੇ ਪੱਕੀਆਂ ਪਿੰਡ ਦੀਆਂ ਗਲੀਆਂ ਹਨ। ਦੋਸਤੋ, ਤੁਸੀਂ ਦੇਖ ਰਹੇ ਸੀ ਖੂਬਸੂਰਤ ਜਿਹਾ ਪਿੰਡ ਮਾਣੂਕਾ ਤੇਈ ਐਮ ਜੇ ਡੀ। ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਆ ਜੇ ਅਤੇ ਜਾਂਦੇ ਜਾਂਦੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਵੱਧ ਤੋਂ ਵੱਧ ਦੋਸਤਾਂ ਤੱਕ ਇਹ ਵੀਡੀਓ ਪਹੁੰਚ ਸਕੇ।
ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਤੁਸੀਂ ਸਾਨੂੰ ਸਟਾਰ ਭੇਜ ਕੇ ਸਾਡੇ ਚੈਨਲ ਨੂੰ ਫਾਈਨੈਂਸ਼ੀਅਲ ਸਪੋਰਟ ਕਰ ਸਕਦੇ ਹੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਸਾਨੂੰ ਫੋਲੋ ਕਰਨਾ ਨਾ ਭੁੱਲਿਓ। ਇਸ ਪਿੰਡ ਦੀ ਵੀਡੀਓ ਤਿਆਰ ਕਰਨ ਵਿੱਚ ਸਾਨੂੰ ਸਰਦਾਰ ਗੁਰਦੀਪ ਸਿੰਘ ਜੀ ਹਰਾਂ ਨੇ ਕਾਫੀ ਸਹਿਯੋਗ ਕੀਤਾ। ਸਾਡਾ ਅਦਾਰਾ ਉਹਨਾਂ ਦਾ ਵੀ ਧੰਨਵਾਦ ਕਰਦਾ ਹੈ।